ਪਾਣੀਪਤ ਤੋਂ ਜਲੰਧਰ ਤੱਕ ਬਣੀ ਨੈਸ਼ਨਲ ਹਾਈਵੇ 44, ਜਿਸ ਨੂੰ ਲਾਈਫਲਾਈਨ ਵੀ ਕਿਹਾ ਜਾਂਦਾ ਹੈ, ਉਹ ਅੱਜ ਲੋਕਾਂ ਦੀ ਸਹੂਲਤ ਤੋਂ ਵੱਧ ਖਤਰਾ ਬਣੀ ਹੋਈ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਖੰਨਾ ਸ਼ਹਿਰ ਦੇ ਇਲਾਕੇ ਦੀ, ਜਿੱਥੇ ਹਾਈਵੇ ਦੀ ਹਾਲਤ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਇੰਜੀਨੀਅਰਿੰਗ ਅਤੇ ਪ੍ਰਸ਼ਾਸਨਿਕ ਅਧਿਕਾਰੀ ਦੋਵੇਂ ਹੀ ਗਹਿਰੀ ਨੀਂਦ ਵਿੱਚ ਸੁੱਤੇ ਹੋਏ ਹਨ। ਦੱਸ ਦਈਏ, ਕਦੇ ਪੁਲ ਧੱਸ ਜਾਂਦਾ ਹੈ, ਕਦੇ ਪੁਲ ਉੱਪਰੋਂ ਸੜਕ ਟੁੱਟ ਜਾਂਦੀ ਹੈ ਅਤੇ ਹੁਣ ਸਮਰਾਲਾ ਪੁਲ ਤੋਂ ਇੱਕ ਹੋਰ ਖਤਰਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਸਮਰਾਲਾ ਪੁਲ ਉੱਤੇ
ਵਿੱਚ ਲੱਗੀ ਆ ਅੱਗੇ, ਮਤਲਬ ਟੋਏ ਦੇ ਵਿੱਚ ਗਿਰ ਗਈ ਤੇ ਉਹ ਗੱਡੀ ਜਮੇ ਮਤਲਬ ਪਲਟਣ ਤੋਂ ਹੀ ਬਚ ਗਈ। ਜੇ ਕਿਤੇ ਮੰਨ ਲਓ ਉਹਦੀਆਂ ਬ੍ਰੇਕਾਂ ਨਾ ਲੱਗਦੀਆਂ, ਉਹਦਾ ਗੱਡੀ ਥੱਲੇ ਗਈ ਸੀ, ਬਸ ਪਲਟ ਗਈ ਸੀ। ਉਹਨਾਂ ਦੀ ਗੱਡੀ ਖਰਾਬ ਖਰੂਬ ਹੋ ਗਈ, ਚਲੋ ਖੜੇ ਰਹੇ।
खड्डा ये पुल के ऊपर है।
कितना गहरा है?
गड्ढा काफी गहरा है, आप देखो, वीडियो बनाओ उसकी।
क्या कहना चाहोगे आप नेशनल हाईवे के?
नेशनल हाईवे, मैं तो दिन गडगड़ी से
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪਾਣੀਪਤ ਤੋਂ ਜਲੰਧਰ ਤੱਕ ਬਣੀ ਨੈਸ਼ਨਲ ਹਾਈਵੇ 44, ਜਿਸ ਨੂੰ ਲਾਈਫਲਾਈਨ ਵੀ ਕਿਹਾ ਜਾਂਦਾ ਹੈ, ਉਹ ਅੱਜ ਲੋਕਾਂ ਦੀ ਸਹੂਲਤ ਤੋਂ ਵੱਧ ਖਤਰਾ ਬਣੀ ਹੋਈ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਖੰਨਾ ਸ਼ਹਿਰ ਦੇ ਇਲਾਕੇ ਦੀ, ਜਿੱਥੇ ਹਾਈਵੇ ਦੀ ਹਾਲਤ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਇੰਜੀਨੀਅਰਿੰਗ ਅਤੇ ਪ੍ਰਸ਼ਾਸਨਿਕ ਅਧਿਕਾਰੀ ਦੋਵੇਂ ਹੀ ਗਹਿਰੀ ਨੀਂਦ ਵਿੱਚ ਸੁੱਤੇ ਹੋਏ ਹਨ। ਦੱਸ ਦਈਏ, ਕਦੇ ਪੁਲ ਧੱਸ ਜਾਂਦਾ ਹੈ, ਕਦੇ ਪੁਲ ਉੱਪਰੋਂ ਸੜਕ ਟੁੱਟ ਜਾਂਦੀ ਹੈ ਅਤੇ ਹੁਣ ਸਮਰਾਲਾ ਪੁਲ ਤੋਂ ਇੱਕ ਹੋਰ ਖਤਰਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਸਮਰਾਲਾ ਪੁਲ ਉੱਤੇ ਸੜਕ ਵਿੱਚ ਦੁਬਾਰਾ ਇੱਕ ਡੂੰਘਾ ਚੌੜਾ ਖੱਡਾ ਪੈ ਗਿਆ ਹੈ, ਜਿਸ ਵਿੱਚ ਸਿਰਫ ਇੱਕ ਗੱਡੀ ਦਾ ਟਾਇਰ ਹੀ ਨਹੀਂ, ਸਿੱਧਾ ਕਿਸੇ ਦੀ ਜਾਨ ਲੈ ਸਕਦਾ ਹੈ। ਕਿ ਵਿਭਾਗ ਦੇ ਉੱਚ ਅਧਿਕਾਰੀ ਕਿਸੇ ਵੱਡੇ ਹਾਦਸੇ ਦੀ ਉਡੀਕ ਵਿੱਚ ਹਨ? ਇਹ ਹੋ ਰਹੀ ਕੰਮ ਵਿੱਚ ਦੇਰੀ ਅਤੇ ਵੱਡੀ ਲਾਪਰਵਾਹੀ ਸਿੱਧਾ ਕਿਸੇ ਵੱਡੇ ਜਾਨੀ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਲੋਕਾਂ ਨੇ ਮੰਗ ਕੀਤੀ ਕਿ ਸਮਰਾਲਾ ਪੁਲ ਉੱਤੇ ਤੁਰੰਤ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਜਾਵੇ, ਇੰਜੀਨੀਅਰਿੰਗ ਟੀਮ ਵੱਲੋਂ ਪੂਰੇ ਹਾਈਵੇ ਦੀ ਜਾਂਚ ਕੀਤੀ ਜਾਵੇ ਅਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ, ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਦੀ ਜਵਾਬਦੇਹੀ ਨਿਸ਼ਚਿਤ ਕੀਤੀ ਜਾਵੇ।
ਤੇ ਮੇਰੇ ਆਉਣ ਤੋਂ ਪਹਿਲਾਂ ਹੀ ਇੱਥੇ ਮਤਲਬ ਇੱਕ ਗੱਡੀ ਇਹਦੇ ਵਿੱਚ ਲੱਗੀ ਆ ਕੇ, ਮਤਲਬ ਟੋਏ ਦੇ ਵਿੱਚ ਗਿਰ ਗਈ ਤੇ ਉਹ ਗੱਡੀ ਜਮਾਂ ਹੀ ਮਤਲਬ ਪਲਟਣ ਤੋਂ ਹੀ ਬਚ ਗਈ। ਜੇ ਕਿਤੇ ਮੰਨ ਲਓ ਉਹਦੀਆਂ ਬ੍ਰੇਕਾਂ ਨਾ ਲੱਗਦੀਆਂ, ਉਹਦਾ ਗੱਡੀ ਥੱਲੇ ਗਈ ਸੀ, ਬਸ ਪਲਟ ਗਈ ਸੀ। ਉਹਨਾਂ ਦੀ ਗੱਡੀ ਖਰਾਬ ਖਰੂਬ ਹੋ ਗਈ। ਚਲੋ ਖੜੇ ਰਹੇ ਅਸੀਂ, ਅੱਗੇ ਹੋਰ ਬੰਦੇ ਆਪਣੇ ਤੁਹਾਨੂੰ ਕਰਿਆ ਫੋਨ, ਠੀਕ ਹੈ। ਤੇ ਇਹਦਾ ਮਤਲਬ ਦੇਖੋ ਭਾਜੀ, ਸੈਂਟਰ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜੇ ਆਪਾਂ ਇੰਨਾ ਜ਼ਿਆਦਾ ਟੋਲ ਇਕੱਠਾ ਕਰ ਰਹੇ ਹਾਂ ਤਾਂ ਇਹਦੇ ਤੇ ਪੈਸੇ ਲਾਓ, ਓਨੇ ਹੀ ਇਹਦੇ ਤੇ ਪੈਸੇ ਲਾਓ, ਆਪਣਾ ਪੁਲ ਦੀ ਇਹਦੇ ਡੇਲੀ ਤੋਂ ਡੇਲੀ ਰਿਪੇਅਰ ਹੋਵੇ, ਚੈੱਕ ਕਰਨ, ਜੋ ਕਰਨ, ਜਿਵੇਂ ਵੀ ਕਰਨ ਕਰਨ, ਕੁਛ ਨਾ ਕੁਛ ਤੇ ਕਾਰਵਾਈ ਕਰਨ। ਤੇ ਇੱਕ ਤਾਂ ਵੈਸੇ ਦੇਖੋ, ਖੰਨੇ ਵਾਸੀਆਂ ਦੀ ਪਹਿਲਾਂ ਹੀ ਮੰਗ ਸੀਗੀ ਵੀ ਇਹ ਪੁਲ ਬਣਾਓ ਵੀ ਦੂਆ ਪਿੱਲਰਾਂ ਵਾਲਾ। ਇਹਨਾਂ ਨੇ ਉਦੋਂ ਵੀ ਕਿਸੇ ਦੀ ਨਹੀਂ ਮੰਨੀ, ਚੱਕ ਕੇ ਇਹ ਬਣਾਤਾ ਮਿੱਟੀ ਵਾਲਾ। ਇਹ ਬਸ ਪੁੱਛੋ ਨਾ ਜੀ, ਜੇ ਪਿੱਲਰਾਂ ਵਾਲਾ ਹੁੰਦਾ ਤਾਂ ਮੈਂ ਕਹਿੰਦਾ ਖੰਨੇ ਦਾ ਬਹੁਤ ਫਾਇਦਾ ਹੋ ਜਾਂਦਾ। ਜੇ ਕਿਤੇ ਹੋਰ ਰੱਬ ਨਾ ਕਰੇ ਕੋਈ ਹੋਰ ਵੱਡਾ ਹਾਦਸਾ ਹੋ ਗਿਆ, ਕੋਈ ਟਰੱਕ, ਜਿਵੇਂ ਇੱਕ ਵਾਰੀ ਖੰਨੇ ਦੇ ਵਿੱਚ ਟੈਂਕ ਪਲਟ ਗਿਆ ਸੀਗਾ ਉਹਦੇ ਵਾਲਾ, ਤੇਲ ਵਾਲਾ, ਠੀਕ ਆ, ਉਹੋ ਜਿਹਾ ਕੋਈ ਐ ਜਿਹਾ ਆਹ ਦੇਖ ਲਓ, ਆਹ ਨਿਕਲ ਰਿਹਾ ਟੈਂਕ। ਜੇ ਹੁਣ ਰੱਬ ਨਾ ਕਰੇ ਆਪਾਂ ਉਰੇ ਨਾ ਖੜੇ ਹੁੰਦੇ, ਇੱਧਰ ਨੂੰ ਇਹ ਮਾੜਾ ਜਿਹਾ ਇਹਦਾ ਭਾਰ ਪੈ ਗਿਆ, ਇਹਨੂੰ ਤਾਂ ਪਲਟ ਕੇ ਥੱਲੇ ਜਾਣਾ, ਕੋਈ ਬੜਾ ਨਾ ਬੜਾ ਹਾਦਸਾ ਹੋਊਗਾ ਹੀ ਹੋਊਗਾ ਜੀ।
खड्डे में गाड़ी आई, उसके बाद ही अचानक से गाड़ी बंद हो गई।
ये कहाँ खड्डा कहाँ पड़ा है?
खड्डा ये पुल के ऊपर है।
कितना गहरा है?
गड्ढा काफी गहरा है, आप देखो, वीडियो बनाओ उसकी।
क्या कहना चाहोगे आप नेशनल हाईवे के?
नेशनल हाईवे, मैं तो नितिन गडकरी से पूछना चाहूंगा कि हम इतना टैक्स देते हैं और ये क्या हो रहा है।
ये क्या मांग क्या करते हो आप?
मांग अगर तो खड्डा भरा जाए, नहीं तो डेली किसी न किसी को परेशानी होगी।
आपको नहीं लगता किसी की जान भी जा सकती है?
जान क्यों नहीं जा सकती? कोई आगे अगर गाड़ी हो तो जान ही जाती, पीछे अगर मेरे कोई गाड़ी होती तो एक्सीडेंट ही होता, और क्या होता।